ਚੋਣਾਂ ਦੇ ਐਲਾਨ ਦੇ ਮੱਦੇਨਜ਼ਰ ਰੱਖਦੇ ਹੋਏ ਬਟਾਲਾ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਸ਼ਹਿਰ ਵਿੱਚ ਕੀਤਾ ਗਿਆ ਫਲੈਗ ਮਾਰਚ। ਚੋਣ ਕਮਿਸ਼ਨ ਵੱਲੋਂ ਦੇਸ਼ ਭਰ 'ਚ ਚੋਣ ਜਾਬਤਾ ਲਗਾਉਣ ਤੋਂ ਬਾਅਦ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਵੀ ਚੋਣਾਂ ਨੂੰ ਲੈ ਕੇ ਪੰਜਾਬ 'ਚ ਸਤਰਕਤਾ ਦਿਖਾਈ ਜਾ ਰਹੀ ਹੈ, ਜਿਸ ਦੇ ਚੱਲਦੇ ਬਟਾਲਾ ਸ਼ਹਿਰ 'ਚ ਪੰਜਾਬ ਪੁਲਿਸ ਵੱਲੋਂ ਕਾਨੂੰਨ ਵਿਵਸਥਾ ਨੂੰ ਬਣਾਈ ਰੱਖਣ ਦੇ ਮੰਤਵ ਨਾਲ ਫਲੈਗ ਮਾਰਚ ਕੱਢਿਆ ਗਿਆ। ਫਲੈਗ ਮਾਰਚ ਜੋ ਪੂਰੇ ਸ਼ਹਿਰ ਵਿੱਚ ਹੁੰਦੇ ਹੋਏ ਖਤਮ ਹੋਇਆ। ਉੱਥੇ ਇਸ ਫਲੈਗ ਮਾਰਚ ਦੀ ਅਗਵਾਈ ਕਰਦੇ SDM Batala ਸ਼ੈਰੀ ਭੰਡਾਰੀ ਅਤੇ DSP city Batala police ਨੇ ਦੱਸਿਆ ਕਿ ਉਹਨਾਂ ਵੱਲੋਂ ਹਰ ਢੰਗ ਨਾਲ ਸੁਰੱਖਿਆ ਦੇ ਕੜੇ ਪ੍ਰਬੰਧ ਕੀਤੇ ਗਏ ਹਨ। ਉੱਥੇ ਉਹਨਾਂ ਦੱਸਿਆ ਕਿ ਪੰਜਾਬ ਪੁਲਿਸ ਦੇ ਨਾਲ ਪੈਰਾਮਿਲਟਰੀ ਫੋਰਸ ਵੀ ਤਾਇਨਾਤ ਕੀਤੀ ਗਈ।
ਜੀ, ਆਪਣਾ ਜਿਹੜਾ ਇਹ ਫਲੈਗ ਮਾਰਚ ਅੱਜ ਦਾ ਹੈਗਾ ਹੈ, ਜਿਵੇਂ ਜੇ ਤੁਹਾਨੂੰ ਪਤਾ ਹੈ ਕਿ ਸਾਡੀ ਜੋ ਚੋਣ ਜਾਬਤਾ ਜਿਹੜੀ ਹੈ ਲੱਗ ਚੁੱਕੀ ਹੈ, 3 ਵਜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ। ਸੋ ਇਹ flag march confidence building measure ਹੈ। ਅਸੀਂ ਅਸ਼ੋਰ ਕਰਨਾ ਚਾਹੁੰਦੇ ਹਾਂ ਕਿ ਸਾਡੀ ਕੰਸਟੀਚੁਐਂਸੀ 'ਚ ਬਿਲਕੁਲ ਫੇਅਰ ਇਲੈਕਸ਼ਨਸ ਹੋਣਗੇ, equal platform to all the parties will be given. Ethical VOTING ਨੂੰ ਆਪਾਂ ਇਨਸ਼ੋਰ ਕਰਾਂਗੇ। ਅਸੀਂ ਇਨਸ਼ੋਰ ਕਰਾਂਗੇ ਕਿ ਇੱਕ ਇੱਕ ਐਲੀਜੀਬਲ ਵੋਟਰ ਆ ਕੇ ਵੋਟ ਕਰੇ without any intimidation, without any monetary power, ਕਿਸੇ ਵੀ ਇਨਫਲੂਐਂਸ 'ਚ ਨਾ ਆਏ।
ਕੰਪਨੀ ਕੋਈ ਆਈ ਬਾਹਰੋਂ, ਉਹਨਾਂ ਬਾਰੇ ਦੱਸ।
ਮੈਡਮ ਤੁਹਾਨੂੰ ਬੈਟਰ ਦੱਸ ਪਾਉਣਗੇ ਕਿ ਸਾਡੀ ਕਿੰਨੀ ਫੋਰਸ ਇਸ ਵੇਲੇ ਅਵੇਲੇਬਲ ਹੈਗੀ ਹੈ। Over to SP ma'am.
183 battalion ਆਈ ਹੈ ਅਜਨਾਲੇ ਦੇ ਉੱਤੋਂ, ਨਾਲ ਸਾਡੇ ਸਬ ਡਿਵੀਜ਼ਨ ਦੀ ਫੋਰਸ ਆ, ਉਹਦੇ ਨਾਲ ਅਸੀਂ ਫਲੈਗ ਮਾਰਚ ਕਰਦੇ ਆ ਤੇ ਲੋਕਾਂ ਵਿੱਚ ਸ਼ਾਂਤੀ ਦੀ ਭਾਵਨਾ, ਵੋਟ ਪਾਉਣ ਦੀ ਭਾਵਨਾ ਬਣੀ ਰਵੇ, ਮਤਲਬ ਲੋਕਾਂ 'ਚ ਸ਼ਾਂਤੀ ਦੀ ਭਾਵਨਾ ਬਣੀ ਰਵੇ, ਕਿਸੇ ਨੂੰ ਡਰ ਭੈ ਖਤਮ ਹੋਵੇ, ਇਸ ਕਰਕੇ ਫਲੈਗ ਮਾਰਚ ਕਰਦੇ ਆ।